ਬਾਜਾਂ ਵਾਲੇ ਪੁੱਤਰਾਂ ਦੇ ਦਾਨੀ ਨੇ ਜਿਸ ਵੇਲੇ ਅੰਮ੍ਰਿਤ ਲਿਆ ਪੰਜਾਂ ਪਿਆਰਿਆਂ ਤੋਂ, ਉਸ ਵੇਲੇ ਬੜਾ ਭਾਰੀ ਵੱਡਾ ਬਚਨ ਕੀਤਾ ਸੀ। ਇਹ ਕਿਹਾ ਸੀ, ਭਾਈ ਦਇਆ ਸਿੰਘ ਅੰਮ੍ਰਿਤ ਦੇਵੋ। ਮਹਾਰਾਜ ਨੂੰ ਦਇਆ ਸਿੰਘ ਕਹੇਗਾ, ਸਤਿਗੁਰੂ ਜੀ ਮੁਫਤ ਨਹੀਂ ਮਿਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ, ਸਿਰ ਦੇ ਕੇ ਅਸਾਂ ਅੰਮ੍ਰਿਤ ਲਿਆ, ਕਿਰਪਾ ਕਰਕੇ ਆਪ ਜੀ ਦੱਸੋ ਸਾਨੂੰ ਅੰਮ੍ਰਿਤ ਵੱਟੇ ਕੀ ਦੇਵੋਗੇ? ਤਾਂ ਸਰਬੰਸ ਦਾਨੀ ਨੇ ਮਹਾਰਾਜ ਨੇ ਕਿਹਾ ਸੀ, ਭਾਈ ਦਇਆ ਸਿੰਘ, ਤੁਸੀਂ ਥਾਵਾਂ ਥਾਵਾਂ ਤੋਂ ਆਣ ਕੇ ਪੰਜਾਂ ਦੇ ਸਿਰ ਦਿੱਤੇ ਐ, ਤੁਸੀਂ ਸਾਨੂੰ ਅੰਮ੍ਰਿਤ ਦੇਵੋ, ਅਸੀਂ ਅੰਮ੍ਰਿਤ ਵੱਟੇ ਸਾਰਾ ਪਰਿਵਾਰ ਤੁਹਾਡੇ ਤੋਂ ਕੁਰਬਾਨ ਕਰ ਦਿਆਂਗੇ। ਏਡਾ ਵੱਡਾ ਬਚਨ ਦੇ ਕੇ ਅੰਮ੍ਰਿਤ ਲਿਆ ਤੇ ਅੱਜ ਆਪਾਂ ਸਿੰਘੋ ਇੱਕ ਸਿਰ ਤਾਂ ਦੇਣਾ ਕਿਧਰੇ ਰਹਿ ਗਿਆ ਤੇ ਕੜਾਹ ਪ੍ਰਸ਼ਾਦ ਦੀ ਦੇਗ ਛਕ ਲੈਣੀ ਹੈ ਖੁੱਲੀ, ਚੰਗਾ ਗਹਿਰਾ ਗੱਫਾ, ਤੇ ਗਾਤਰੇ ਕਿਰਪਾਨ ਨਹੀਂ ਰੱਖ ਸਕਦੇ ਆਪਾਂ। ਬੇਨਤੀ ਕਰਾਂਗਾ, ਛਕੋ ਜਿੱਥੋਂ ਮਰਜ਼ੀ ਅੰਮ੍ਰਿਤ, ਅਸੀਂ ਕਿਸੇ ਨੂੰ ਕੋਈ ਗ੍ਰਾਸਦੇ ਨਹੀਂ। ਇਸ ਜਥੇ ਤੋਂ ਛਕਣਾ ਇੱਥੋਂ ਛਕੋ, ਪੰਜਾਂ ਤਖਤਾਂ ਤੋਂ ਜਿੱਥੋਂ ਮਰਜ਼ੀ ਛਕੋ, ਕਿਸੇ ਸੰਪਰਦਾ ਤੋਂ ਹੋਰ ਤੋਂ ਛਕ ਲਓ, ਪਰ ਪਿਆਰੋ ਇੰਨਾ ਖਿਆਲ ਜ਼ਰੂਰ ਰੱਖੋ ਕਿ ਅੰਮ੍ਰਿਤ ਪੰਜ ਬਾਣੀਆਂ ਘੱਟ ਤੋਂ ਘੱਟ ਪੜਨ ਵਾਲੇ ਹੋਣ ਜਿਹੜੇ ਪੰਜਾਂ ਪਿਆਰਿਆਂ ਤੇ ਲੱਗਣ।
ਪੁੱਛਦੇ ਕਈ ਸੰਤ ਜੀ ਕਦੋਂ ਆਵੇਗਾ ਖਾਲਸੇ ਦਾ ਰਾਜ? ਮੈਂ ਬੇਨਤੀ ਕਰਾਂਗਾ ਸਿੰਘੋ, ਖਾਲਸੇ ਦਾ ਰਾਜ ਉਸ ਦਿਨ ਆਉਣਾ ਜਿੱਦੇ ਆਪਾਂ ਸਾਰੇ ਖਾਲਸੇ ਬਣ ਗਏ, ਜਿਹਦੇ ਗੁਰੂ ਕੀ ਬਾਣੀ ਤੇ ਨਿਸ਼ਚਾ ਰੱਖਿਆ। ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਵੋ, ਸਤਿਗੁਰੂ ਗ੍ਰੰਥ ਸਾਹਿਬ ਤੇ ਅਡੋਲ ਨਿਸ਼ਚਾ ਰੱਖੋ। ਜੇ ਅਨੰਦਪੁਰ ਦਾ ਮਤਾ ਚਾਹੁੰਦੇ ਹੋ, ਜਿਹੜਾ ਮਨੁੱਖ ਆਪਣੀ ਜ਼ਿੰਦਗੀ ਵਿੱਚ ਇੱਕ ਵੇਲਾ ਘਰੇ ਜੰਮ ਕੇ ਤੇ ਦੁਬਾਰਾ ਆਪਣੇ ਘਰੇ ਪੈਰ ਹੀ ਨਾ ਪਾਵੇ, ਉਹਦਾ ਘਰ ਵਸਦਾ ਰਹਿ ਸਕਦਾ ਕਦੇ? ਆਪਾਂ ਜੰਮੇ ਕਿੱਥੇ ਜਿੰਨੇ ਬੈਠੇ ਇੱਥੇ? ਗੁਰੂ ਕੇ ਖਾਲਸੇ ਦਾ ਜਨਮ ਸਥਾਨ ਹੈ ਅਨੰਦਪੁਰ ਸਾਹਿਬ। ਕੱਲਾ ਖਾਲਸੇ ਦਾ ਜਨਮ ਨਹੀਂ, ਪੁੱਤਰਾਂ ਦੇ ਦਾਨੀ ਦਾ ਬਚਨ ਦੇਣ ਦਾ ਖਾਲਸੇ ਨੂੰ ਵੀ ਉਹ ਥਾਂ ਹੈ। ਇਸ ਅੰਮ੍ਰਿਤ ਦੀ ਦਾਤ ਵਟੇ ਕਿ khalsa ਜੀ ਮੈਨੂੰ ਵੀ ਅੰਮ੍ਰਿਤ ਬਖਸ਼ੋ, ਤੇ ਧੰਨ ਗੁਰੂ ਕਾ ਸਿੱਖ ਖੁਸ਼ਾਮਦੀ ਨਹੀਂ ਸੀ। ਤੇ ਆਪਾਂ ਭਲਾ ਸਾਰੇ ਜਿੰਨੇ ਨੌਜਵਾਨ ਨੇ ਉਹਨਾਂ ਨੂੰ ਤਾਂ ਮੈਂ ਖਾਸ ਕਰਕੇ ਕਹੂੰਗਾ, ਆਪਣੇ ਚਿਹਰੇ ਤੇ ਹੱਥ ਮਾਰ ਕੇ ਵੇਖੋ ਕਿ ਆਪਾਂ ਅਨੰਦਪੁਰ ਵੜੇ ਆ ਘਰੇ, ਆਪਣੇ ਦਾੜੇ ਸਾਬਤ ਹੈ, ਕਿਰਪਾਨਾਂ ਹੈਗੀਆਂ, ਬਾਣੀ ਕੰਠ ਹੈ, ਸ਼ਰਾਬ ਤਾਂ ਨਹੀਂ ਪੀਂਦੇ। ਤੇ ਜਿਹੜਾ ਬੰਦਾ ਘਰੇ ਨਹੀਂ ਵੜਦਾ ਉਹਨੂੰ ਘਰ ਆਪਣਾ ਤਖਤ ਤੇ ਕੌਣ ਲਾਉਣ ਦੇਊਗਾ, ਉਹਨੂੰ ਚਿਪਸ ਕੌਣ ਲਾਉਣ ਦੇਊਗਾ, ਬਾਰੀਆਂ ਕੌਣ ਲਾਉਣ ਦੇਊ ਉਹਨੂੰ? ਅਨੰਦਪੁਰ ਦਾ ਮਤਾ ਲੈਣਾ ਤਾਂ ਪਹਿਲਾਂ ਅਨੰਦਪੁਰ ਘਰੇ ਵੜੋ, ਅੰਮ੍ਰਿਤ ਛਕੋ, ਫਿਰ ਜ਼ਰੂਰ ਮਿਲੂਗਾ।
khalsa ਜੀ, ਰਹਿਤਨਾਮੇ ਵਿੱਚ ਬਚਨ ਆਉਂਦੇ ਹਨ, ਰਹਿਤ ਬਿਨਾਂ ਨਾ ਸਿੱਖ ਕਹਾਵੈ। ਭਾਈ ਸਾਹਿਬ ਨੇ ਪਹਿਲਾਂ ਬੋਲਣ ਵਾਲੇ ਨੇ ਇੱਕ ਪ੍ਰੇਮੀ ਨੇ ਕਿਹਾ ਸੀ ਕਿ ਉਹਨੂੰ ਕਹਿ ਦੇਣਾ ਚਾਹੀਦਾ ਮੈਂ ਸਿੱਖਾਂ ਦਾ ਪੁੱਤਰ ਨਹੀਂ। ਸਤਿਗੁਰੂ ਦਾ ਫਰਮਾਨ ਹੈ ਕਿ ਰਹਿਤ ਬਿਨਾਂ ਨਾ ਸਿੱਖ ਕਹਾਵੈ, ਰਹਿਤ ਬਿਨਾਂ ਦਰ ਚੋਟਾ ਖਾਵੈ, ਰਹਿਤ ਬਿਨਾਂ ਸੋ ਕਬੂ ਨਾ ਲਾਹੈ, ਆਨ ਤੇ ਰਹਿਤ ਸੋ ਦ੍ਰਿੜ ਕਰ ਗਾਹੈ। ਪਰਨ ਕਿੱਡਾ ਕੀਤਾ, ਜਾਂ ਮੈਂ ਰੰਚ ਨਾ ਮਿਥਿਆ ਭਾਖੀ, ਪਾਰ ਬ੍ਰਹਮ ਗੁਰੂ ਨਾਨਕ ਸਾਖੀ। ਜਿਵੇਂ ਕੋਈ ਮਨੁੱਖ ਸਹੁੰ ਖਾ ਕੇ ਕਹਿੰਦਾ, ਪਰਨ ਕਰਕੇ ਨਿਯਮ ਨਾਲ ਕਹਿੰਦਾ ਹੈ, ਦਸਵੇਂ ਪਾਤਸ਼ਾਹ ਪਰਨ ਦੇ ਨਾਲ, ਨਿਯਮ ਦੇ ਨਾਲ, ਯਕੀਨ ਦੇ ਨਾਲ, ਨਿਸ਼ਚੇ ਦੇ ਨਾਲ ਕਹਿ ਰਹੇ ਹੈ ਕਿ ਅਸੀਂ ਰੱਤੀ ਮਾਤਰ ਵੀ ਇਹਦੇ 'ਚ ਕੋਈ ਫਰਕ ਵਾਲੀ ਗੱਲ ਨਹੀਂ ਕਹਿ ਰਹੇ, ਕੋਈ ਮਿਥਿਆ ਨਹੀਂ ਕਹਿ ਰਹੇ। ਅਸੀਂ ਗੁਰੂ ਨਾਨਕ ਦੇਵ ਜੀ ਨੂੰ, ਅਕਾਲ ਪੁਰਖ ਪਰਮੇਸ਼ਰ ਨੂੰ ਗਵਾਹ ਬਣਾ ਕੇ ਕਹਿ ਰਹੇ ਹਾਂ ਕਿ ਸਾਨੂੰ ਰਹਿਤ ਤੋਂ ਬਿਨਾਂ ਕੋਈ ਵੀ ਸਿੱਖ ਚੰਗਾ ਨਹੀਂ ਲੱਗਦਾ। ਤੇ khalsa ਜੀ, ਦੁਨੀਆ ਦੇ ਵਿੱਚ ਮੂੰਹ ਕਾਲਾ ਉਸ ਮਨੁੱਖ ਦਾ ਕੀਤਾ ਜਾਂਦਾ ਜਿਹਨੇ ਬਹੁਤ ਵੱਡਾ ਪਾਪ ਕੀਤਾ ਹੋਵੇ, ਬੱਜਰ ਗੁਨਾਹ ਕੀਤਾ ਹੋਵੇ, ਧੀ ਭੈਣ ਦੀ ਇੱਜ਼ਤ ਧੱਕੀ ਹੋਵੇ, ਉਸ ਮਨੁੱਖ ਦਾ ਮੂੰਹ ਕਾਲਾ ਕਰੀਦਾ। ਪਰ ਕਈਆਂ ਲੋਕਾਂ ਦਾ ਸੁਭਾਅ ਬਣ ਗਿਆ, ਬਿਰਧ ਅਵਸਥਾ ਹੋ ਜਾਂਦੀ ਹੈ, ਕੱਕਾ ਕੇਸ ਕੁੰਡ ਜਬ ਹੁਏ ਬਿਨ ਸਬੂਣੇ ਉਜਲਿਆ ਅਵਸਥਾ ਬਣ ਜਾਂਦੀ ਹੈ। ਉਸ ਵੇਲੇ ਉਸ ਚਿਟਿਆਈ ਨੂੰ ਲੁਕਾਉਣ ਵਾਸਤੇ, ਕਲੱਪਣਤਾ ਮੂੰਹ ਤੇ ਲਿਆਉਣ ਵਾਸਤੇ ਮੂੰਹ ਤਾਂ ਕਾਲਾ ਕਰ ਲੈਂਦੇ ਆ। ਪਰ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਹਾਂ, ਜਦੋਂ ਮੂੰਹ ਸੁੱਕ ਕੇ ਸੁੱਕੀ ਮੂਲੀ ਵਰਗਾ ਹੋ ਗਿਆ, ਜਵਾਨੀ ਦਾ ਚਿਰਾਗ ਕਿਹੜੇ ਪਿਓ ਤੋਂ ਲਿਆਓਗੇ? ਦਾੜ੍ਹੀ ਤਾਂ ਕਾਲੀ ਹੋ ਜੂ।
ਜਾਂ ਤਾਂ ਬੇਨਤੀ ਪ੍ਰਵਾਨ ਕਰਕੇ ਪਹਿਲਾਂ ਇਹ ਦੱਸੋ, ਬੈਠੇ ਹੀ ਵਾਹਵਾ ਹੈ, ਜਿਹੜਾ ਮੁੰਡਾ ਪਿਓ ਵਰਗਾ ਨਾ ਹੋਵੇ ਉਹਨੂੰ ਕੀ ਕਹਿੰਦੇ ਤੁਸੀਂ ਭਲਾ? ਨਹੀਂ, ਜਿਹਦੀ ਦਾੜ੍ਹੀ ਕੱਟੀ ਉਹ ਦੱਸੋ। ਤੇ ਆਪਾਂ ਦਸਵੇਂ ਪਾਤਸ਼ਾਹ ਨੂੰ ਮੰਨਦੇ ਨਾ ਜਿੰਨੇ ਬੈਠੇ ਆ, ਕਿਉਂ ਵੀ ਦਸਵੇਂ ਪਾਤਸ਼ਾਹ ਨੂੰ ਤਾਂ ਮੰਨਦੇ ਕਿ ਨਹੀਂ? ਤੇ ਜੇ ਦਸਵੇਂ ਪਾਤਸ਼ਾਹ ਨੂੰ ਮੰਨਦੇ ਆ ਤੇ ਆਪਾਂ ਰਲਦੇ ਉਹਦੇ ਨਾਲ। ਦਸਵੇਂ ਪਾਤਸ਼ਾਹ ਤੇੜ ਕਛਹਿਰਾ ਗਾਤਰੇ ਕਿਰਪਾਨ ਸੋਹਣੀ ਦਸਤਾਰ ਤੇ ਸੋਹਣਾ ਸ੍ਰੀ ਸਾਹਿਬ ਤੇ ਸਰਬਲੋਹ ਦਾ ਕੜਾ ਹੋਵੇ ਤੇ ਆਪਣੇ ਜਾਂ ਤਾਂ ਤਾਗਾ ਜਿਹਾ ਪਾਇਆ ਹੋਵੇ, ਉਹ ਰੱਖੀ ਉਹਨੂੰ ਕਹਿੰਦੇ ਰੱਖੜੀ ਰੁਖੜੀ ਖੰਮ ਕੀ ਹੁੰਦੀ ਆ ਉਹ ਖੰਮਣੀ ਜੀ, ਤੇ ਤੇੜ ਕੱਛੀ ਪਾਈ ਹੋਵੇ, ਉਹ ਦੂਜੀ ਬਾਂਦਰ ਕੱਛੀ ਜੀ, ਤੇ ਸਿਰ ਤੇ ਦਸਤਾਰ ਤੇ ਕੇਸ ਤੇ ਮੂੰਹ ਤੇ ਦਾੜਾ ਹੋਵੇ ਹੀ ਨਾ, ਤੇ ਗੁਰੂ ਦੇ ਸਿੱਖ ਕਿਵੇਂ ਕਹਾਵਾਂਗੇ? ਆਪਾਂ ਨੂੰ ਲੋਕੀ ਆਪਣੇ ਪਿਓ ਦਾ ਕਹਿਣਗੇ।
ਭਾਈ ਸ਼ਮੀਰ ਜੀ ਸਤਿਗੁਰੂ ਦੀ ਹਜ਼ੂਰੀ ਵਿੱਚ ਆਇਆ ਹੈ, ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ। ਗੁਰੂ ਸਾਹਿਬਾਨ ਕਹਿਣ ਲੱਗੇ, ਪ੍ਰੇਮੀਆਂ ਅੰਮ੍ਰਿਤ ਛਕ ਲੈ। ਸੱਤ ਬਚਨ ਜੀ ਕੀ ਮਿਲੇਗਾ ਅੰਮ੍ਰਿਤ ਛਕਣ ਤੋਂ? ਮਹਾਰਾਜ ਕਹਿੰਦੇ ਦੁੱਖ ਕਲੇਸ਼ ਸਭ ਨਿਵਰਤ ਹੋ ਜਾਵੇਗਾ, ਚੁਰਾਸੀ ਦਾ ਗੇੜਾ ਕੱਟਿਆ ਜਾਵੇਗਾ ਜੀ, ਛਕਾ ਦਿਓ। ਅੰਮ੍ਰਿਤ ਛਕ ਲਿਆ, ਸ਼ਮੀਰ ਸਿੰਘ ਬਣ ਗਿਆ। ਘਰੇ ਜਾ ਕੇ ਰਾਤ ਨੂੰ ਜਦੋਂ ਸੁੱਤਾ, ਉਸ ਵੇਲੇ ਸੁਪਨਾ ਆਇਆ। ਸੁਪਨੇ ਵਿੱਚ khalsa ਜੀ ਡੇਢ ਸੌ ਵੇਰਾ ਜੰਮਿਆ ਤੇ ਡੇਢ ਸੌ ਵੇਰਾ ਮਰਿਆ। ਦਿਨ ਚੜ੍ਹਿਆ, ਚਿਹਰਾ ਜਰਦ ਹੋਇਆ, ਗੁਰਾਂ ਦੇ ਪਾਸ ਆਇਆ।
ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੰਘਾ ਅੰਮ੍ਰਿਤ ਛਕ ਕੇ ਤਾਂ ਚਿਹਰਾ ਚੜ੍ਹਦੀ ਕਲਾ ਚ ਹੁੰਦਾ, ਤੂੰ ਕਿਵੇਂ ਉਪਰਾਮ ਗਿਆ? ਮਹਾਰਾਜ ਸਤਿਗੁਰੂ, ਮਨੁੱਖ ਇੱਕ ਵੇਰਾ ਜੰਮੇ ਤੇ ਇੱਕ ਵੇਰਾ ਮਰੇ, ਉਹਦੀ ਕੀਰਤ ਦਾ ਕੋਈ ਕਥਨ ਨਹੀਂ ਕੀਤਾ ਜਾ ਸਕਦਾ। ਜਿਹੜਾ ਮਨੁੱਖ ਰਾਤੇ ਰਾਤ ਹੀ ਡੇਢ ਸੌ ਵੇਰਾ ਜੰਮਿਆ ਹੋਵੇ ਤੇ ਡੇਢ ਸੌ ਵੇਰਾ ਮਰਿਆ ਹੋਵੇ, ਉਹਦੇ ਚਿਹਰੇ ਤੇ ਰੁਸ਼ਨਾਈ ਕਿਵੇਂ ਆ ਸਕਦੀ ਹੈ? ਮਹਾਰਾਜ ਹੱਸ ਪਏ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਇਹ ਅੰਮ੍ਰਿਤ ਦੀ ਸ਼ਕਤੀ ਹੈ, ਚੰਗੀ ਸ਼ਕਤੀ ਹੈ ਜੀ। ਮਹਾਰਾਜ ਕਹਿਣ ਲੱਗੇ, ਭਾਈ ਜੇ ਨਾ ਅੰਮ੍ਰਿਤ ਛਕਦਾ ਤਾਂ ਪ੍ਰਤੱਖ ਤੂੰ ਇੰਨੇ ਵੇਰਾ ਜੰਮਣਾ ਤੇ ਮਰਨਾ ਸੀ। ਅੰਮ੍ਰਿਤ ਛਕਣ ਦੇ ਨਾਲ ਰਾਤੇ ਰਾਤ ਸੁਪਨੇ ਵਿੱਚ ਤੇਰਾ ਡੇਢ ਸੌ ਜਨਮ ਭੁਗਤਾ ਦਿੱਤਾ, ਹੁਣ ਸੱਚਖੰਡ ਵਿੱਚ ਤੈਨੂੰ ਸਾਡੇ ਚਰਨਾਂ ਵਿੱਚ ਥਾਂ ਪ੍ਰਾਪਤ ਹੋਵੇਗਾ। ਐਸੀ ਸ਼ਕਤੀ ਹੈ ਅੰਮ੍ਰਿਤ ਦੀ ਤੇ gurbani ਦੀ, ਜਿਹੜਾ ਮੱਥੇ ਤੇ ਲੇਖ ਲਿਖਿਆ ਉਹ ਮਿਟ ਨਹੀਂ ਸਕਦਾ, guru ਚਾਹੇ ਤੇ ਉਹਨੂੰ ਘਟਾ ਕੇ ਬਖਸ਼ ਦਿੰਦਾ ਹੈ।